ਮੈਂ ਇੱਧਰ ਨੂੰ ਖਲੋਤਾ ਵਾਂ ਤੇ ਮਾਮਾ ਰਜਾਈ ਦੇ ਓਹਲੇ ਹੋ ਕੇ ਗੱਲਾਂ ਕਰਨ ਡਿਆ। ਮੈਂ ਰਜਾਈ ਕਿੱਥੋਂ ਬੋਲੀ ਜਾਣ ਡਈ ਆ? ਮੈਨੂੰ ਨੀ। ਮੰਮੀ, ਆ ਭਾਈ ਇਹ ਵਿਚਾਰੇ ਲਈ, ਜਿਹੜੇ ਲਈ ਰਜਾਈ ਰੱਖਣ ਡਈ, ਉਹ ਕਹਿੰਦਾ ਮੈਂ ਤੇ ਕੰਬਲ ਲੈਣਾ ਵਾ।
ਨਹੀਂ, ਉਹਨਾਂ ਨੂੰ
ਕੱਲ ਪਰਸੋਂ ਦੀ ਭਰਾਵਾ ਇੱਥੇ ਲੜਾਈ ਹੋਣ ਡਈ ਰਜਾਈ ਤੋਂ। ਅੱਛਾ, ਪਤਾ ਕੀ ਹੋਇਆ ਸੀ? ਰਜਾਈ ਕੱਢਣ ਡੇ ਉਧਰੋਂ ਤੇ ਉੱਥੋਂ ਜਦੋਂ ਲਿਆਂਦੀ ਸੀ ਨਾ, ਉੱਥੋਂ ਜਦੋਂ ਲਿਆਂਦੀ ਸੀ, ਪਤਾ ਕੀ ਕਿਹਾ ਸੀ? ਜੋਤੀ, ਆ ਤੂੰ ਲੱਲੀ ਆ, ਤੇਰੀ ਰਜਾਈ ਆ। ਤੇ ਮੈਂ ਹੱਥ ਪਾਇਆ ਕੱਢਣ ਨੂੰ ਤੇ ਆਂਦੀ, ਨਹੀਂ, ਇਹ ਤੇ ਵਿਚਾਰੇ ਜਵਾਈ ਭਾਈ ਲਈ ਆ।
ਚਲ ਆ ਜਾ ਤੂੰ ਮੇਰੇ ਨਾਲ ਹੀ ਆ, ਦੋਵੇਂ ਜਾਣੇ।
ਵਿਚਾਰਾ
ਹੁੰਦਾ ਇਦਾਂ ਹੀ ਆ, ਦੋ ਕੰਬਲ ਅਸੀਂ ਲਿਆਂਦੇ ਆਪਣੇ ਵਾਸਤੇ ਵੀ ਲਿਆ ਕਰਾਂਗੇ। ਉਦੋਂ ਦੇ ਲਏ ਇੱਕ ਵਾਰ ਨਹੀਂ ਦਈ ਦੇ ਪਰੌਣੇ ਨੂੰ ਹੀ ਆ।
ਨਹੀਂ, ਪਰ ਵਿਚਾਰਾ ਤੇ ਜਵਾਈ ਭਾਈ ਦੋ ਇਕੱਠੇ ਨਾਲ ਸ਼ਬਦ ਜੋੜਤੇ ਆ।
ਵਾਲਾ ਸਿੰਗਲ ਵਾ।
ਵਿਚਾਰਾ।
ਤੁਹਾਡੀਆਂ ਵੀਡੀਓ ਵੇਖ ਵੇਖ ਕੇ ਤੇ ਅਸੀਂ ਪਹਾੜੀਏ ਕੋ ਜਾ ਆਏ।
ਉਹ ਭਾਟੀਆ ਬਲੈਂਕਟ।
ਪਹਾੜੀਆ ਬਲੈਂਕਟ।
ਉਹ ਬੜੇ ਜਾਣੇ।
ਅਸੀਂ ਬਾਅਦ ਚ ਇੱਕ ਗੁਆਂਢੀਆਂ ਨੂੰ ਹੋਰ।
ਵਾਹ ਜੀ ਵਾਹ, ਸਹੀ ਗੱਲ ਆ ਜੀ, ਆਹ ਬਣੀ ਉਹ ਗੱਲ।
ਕਹਿੰਦਾ ਮੈਂ ਰਜਾਈ ਲੈਣੀ ਆ। ਤੇ ਮੈਂ ਕਿਹਾ ਵੀ ਇੰਨੀਆਂ ਲੱਗੀਆਂ ਰਜਾਈਆਂ, ਤੂੰ ਉਹ ਲੈ ਲੈ, ਜਵਾਈ ਭਾਈ ਰੱਖੀ, ਇਹਨਾਂ ਤੇ ਗੱਲ ਹੀ ਬਣਾ ਦਿੱਤੀ।
ਜਵਾਈ ਭਾਈ।
ਪਰ ਜਿੱਦਣ ਲਿਆਂਦੀ ਸੀ ਨਾ, ਤੁਸੀਂ ਉਹ ਵੀਡੀਓ ਵੀ ਖੋਲ ਕੇ ਵੇਖ ਲਿਓ। ਉਹ ਵੀਡੀਓ 'ਚ ਮੈਂ ਪਸੰਦ ਕੀਤੀ, ਮੰਮੀ ਕਹਿੰਦੇ ਚੱਲ ਤੂੰ ਲੈ ਲਿਆ ਕਰੀਂ, ਤੂੰ ਲੈ ਲਾ।
ਚੱਲ ਤੇਰੀ ਮੇਰੀ ਪਸੰਦ ਇੱਕੋ ਜਿਹੀ ਆ।
ਪਸੰਦ ਵਾ?
ਹਾਂ, ਬਹੁਤ ਸੋਹਣੀ। ਚਲੋ ਬਾਹਰ ਨਿਕਲੋ, ਹੈਲੋ, ਬਾਹਰ ਨਿਕਲੋ। ਕੱਲੇ ਲਈ ਆ ਭੈਣ ਨੂੰ, ਜਵਾਈ ਭਾਈ ਲਈ ਆ।
ਕੱਲੇ ਲਈ ਆ।
ਨਹੀਂ, ਉਹ ਜਵਾਈ ਲਈ ਵੀ।
ਵੇਖ ਲਾ ਭਾਜੀ, ਹੁਣ ਆਹ ਵਿਤਕਰਾ ਹੋਇਆ ਈ, ਆਹ ਵਿਤਕਰਾ ਹੋਇਆ ਈ, ਆਹ ਹੋਇਆ ਈ।
ਦੋਵਾਂ ਲਈ ਲਿਆਂਦੀਆਂ ਉਹਦੇ ਲਈ।
ਨਹੀਂ, ਨਹੀਂ, ਪਰ
ਉਹ ਤੇ ਜਵਾਈ ਆ ਭਾਈ, ਉਹ ਜਵਾਈ ਆ ਭਾਈ।
ਮੈਂ ਇਹਦੀ ਰਜਾਈ 'ਚ ਵੜਨਾ ਵੀ ਨਹੀਂ।
ਜੋਤੀ।
ਭਾਜੀ।
ਮੈਨੂੰ ਤੇ ਚਾਦਰ ਚੁੱਦਰ ਹੀ ਦੇ ਦਿਓ ਮੈਂ।
ਵੇਖੋ, ਉਹਨੂੰ ਤੇ ਲਿਆ ਕੇ ਗੋਡਿਆਂ ਤੇ ਦੇ ਦਿੱਤੀ, ਤੁਸੀਂ ਤੇ ਉਦਾਂ ਬੈਠੇ ਨਾ।
ਨਹੀਂ, ਉਹਦੀ ਵੀ ਲੈ ਆਉਣੀ ਆ, ਉਹਦੀ ਬਾਹਰਲੀ ਪੇਟੀ 'ਚ ਵਾ।
ਕਢਾ ਕੇ ਲਿਆਉਣੀ ਪੈਣੀ ਆ।
ਮੈਨੂੰ ਪੇਟੀ 'ਚ ਹੀ ਛੱਡ ਆਓ, ਮੈਂ ਉੱਥੇ ਤਾਂ ਰਾਤ ਕੱਟ ਲਈ।
ਹਾਂ, ਏਦਾਂ ਕਾਹਨੂੰ ਆਈਦਾ।
ਨਹੀਂ, ਉਹ ਇਹ ਜਵਾਈ ਭਾਈ ਵਾਸਤੇ ਨਾ, ਉਹ ਜਵਾਈ ਆ ਜਾਂ ਭਾਈ ਆ।
ਹਾਂ, ਜਵਾਈ ਦਾ ਭਾਈ ਆ।
ਭਾਈ।
ਇੱਕੇ ਰਜਾਈ ਸਵਾ ਲੈਣੀ।
ਤੇ ਉਹਨਾਂ ਨੇ
ਮੂੰਹ ਵਿੱਚ ਵਾੜ ਕੇ।
ਮੂੰਹ ਵਿੱਚ ਵਾੜ ਲਿਆ ਵੀਰ, ਆਪਣੇ ਆਪਣੇ ਰਿਸਕ ਤੇ। ਇਹ ਕੰਮ ਆਪਣੇ ਰਿਸਕ ਤੇ ਕਰਨਾ ਵਾ।
ਮਾਮਾ ਜੀ ਦਾ ਜੀ ਨਹੀਂ ਕਰਨ ਡਿਆ।
ਚਲੋ, thanks for coming.
ਇੱਕ ਘੰਟਾ ਪਹਿਲਾਂ ਤੇ ਜਾਣ ਡਏ ਆ।
ਪਰ ਚਾਹ ਨੇ ਭਾਈ।
ਤੁਰਨ ਲੱਗੇ, ਤੁਰਨ ਲੱਗੇ, ਡੈਡੀ ਨੇ ਮੋਢੇ ਤੋਂ ਫੜ ਲਿਆ, ਖਲੋ ਜਾ, ਚਾਹ ਪੀ ਕੇ ਜਾਈਂ। ਫੇਰ ਬਹਿ ਗਿਆ। ਮੈਂ ਹੁਣ ਸਵੇਰ ਦੀ ਪੀ ਕੇ ਜਾਇਓ ਚਾਹ ਤੇ।
ਕਮਰਾ ਵੇਖ ਕੇ ਭਾਜੀ ਆਪਣਾ ਚਾਹ ਕਰ
ਉਹ ਕਮਰਾ ਵੇਖ ਕਹਿੰਦਾ ਚਾਹ ਧਰ ਗਈ ਹੁਣ ਚਾਹ।
ਮਾਮਾ ਜੀ।
ਮਾਮਾ ਜੀ ਸੁਣੋ, ਹੈਨਾ, ਪਤਾ ਨਹੀਂ ਕੀ ਗੱਲ ਆ, ਮੱਥੇ ਦਾ ਸਿਤਾਰਾ ਹੀ ਏਦਾਂ ਦਾ ਵਾ। ਉਹ ਮੁੰਡਾ ਨਹੀਂ ਹੁੰਦਾ ਬਬਲੂ, ਉਹ ਕਈ ਵਾਰੀ ਕੰਮ ਸਾਡੇ ਨਾਲ ਸ਼ੂਟ ਸ਼ਾਟ ਕਰਦਾ ਵਾ ਨਾ, ਲੇਟ ਹੋ ਜਾਂਦਾ ਤੇ ਉਹ ਸਾਡੇ ਘਰ ਹੀ ਸੌਂ ਜਾਂਦਾ ਵਾ। ਉਹ ਕਹਿੰਦਾ ਮੇਰਾ ਹੁਣ ਆਪਣੇ ਘਰ ਜਾ ਕੇ ਜੀ ਨਹੀਂ ਲੱਗਦਾ।
ਰੌਣਕ।
ਉਹੀ ਨਾ ਰੌਣਕ।
ਉਹ ਤਾਂ ਤਿੰਨੇ ਮਾਂ ਪੁੱਤ ਹੀ ਆ।
ਤੇ ਇੱਥੇ ਕਿੰਨੀ ਲਾਉਣ, ਕਿੰਨੇ ਜੀ ਹੁੰਦੇ ਆ। ਕੋਈ ਇੱਧਰੋਂ ਗੱਲ ਕਰਦੀ ਕਿਸੇ ਨੇ।
ਮੈਂ ਬਾਕੀ ਸਾਰਾ, ਪਰ ਜਿਹੜਾ ਉਹ ਉੱਥੇ ਉਹ ਸੀਨ ਹੋ ਗਿਆ ਨਾ ਹੌਲੀ ਜੇ, ਉਹ ਸੱਚੀ ਗੱਲ ਮੈਂ ਵੇਖਣ ਡਿਆ ਵੀ ਕਿੱਧਰੋਂ, ਮੈਂ ਇੱਕ ਵਾਰ ਥੋੜਾ ਡਰ ਗਿਆ। ਮੈਂ ਕਿਹਾ ਯਾਰ ਰਜਾਈ ਮੈਂ ਚੁੱਕ ਕੇ ਅੰਦਰੋਂ ਨਿਕਲਿਆ।
ਰਜਾਈ ਦੇ ਨਾਲ ਹੀ ਮੈਂ ਜੁੜਿਆ ਸੀ।
ਉਹ ਸੀਨ ਛੱਡ।
ਉਰਲੇ ਬੰਨੇ ਬੋਲਿਆ ਮਾਮਾ ਮੇਰੇ ਰੰਗ 'ਚ ਉੱਡ ਗਏ।
ਆ ਜਾਓ ਮਹਾਰਾਜ ਜੀ ਹੁਣ।
ਮਾਮਾ ਇੱਥੇ ਹੀ ਸੌਂ ਜਾਓਗਾ।
ਮੈਂ ਤੇ ਆ ਜਾਓ ਸਾਰੇ ਘਰ।
ਹਾਂਜੀ।
ਜਿਹੜਾ ਸੀਨ ਹੋਇਆ ਵਿੱਕੀ ਨੂੰ ਪੁੱਛ।
ਜਿਹੜਾ ਮੇਰੇ ਨਾਲ ਸੀਨ ਹੋਇਆ।
ਕੀ ਹੋ ਗਿਆ ਤੁਹਾਡੇ ਨਾਲ?
ਉਹੀ ਤੇ ਘਰ ਆਏ ਨਾ, ਤੁਸੀਂ ਤੇ ਘਰ ਜੇ।
ਉਹ ਨਹੀਂ ਆ ਮੁੰਡਾ ਘਰ ਬਾਹਰ ਫਿਰ ਤਾਂ।
ਤੇ ਮੁੰਡਾ ਬਥੇਰਾ ਵੱਡਾ ਵਾ।
ਮਾਮਾ ਜੀ, 1 ਘੰਟਾ ਹੋ ਗਿਆ ਤੁਹਾਨੂੰ।
ਤੁਸੀਂ ਜਾਣ ਦੋਗੇ ਤੇ
ਉਹ ਜਾਣੇ ਨਹੀਂ ਫਿਰ ਤੁਸੀਂ।
ਮੋੜ ਲਿਆਉਂਦੇ ਜੇ, ਕਦੀ ਖਬਰਾਂ ਵੇਖ ਲਓ, ਕਦੀ ਚਾਹ ਪੀ ਲਓ, ਹੁਣ ਨਹੀਂ ਅਸੀਂ ਮੁੜਨਾ।
ਇੱਕ ਨਾ ਮਾਮੇ ਨੇ ਜਿਹੜੀ ਜੈਕਟ ਪਾਈ ਨਾ, ਇਹ ਜਿੱਦਾਂ ਮਾਮਾ ਐ ਠਾਹ ਹੋ ਕੇ ਵਰਤਾਵੇ ਤੇ ਮੈਨੂੰ ਲੱਗਿਆ ਕੋਈ ਮੁੰਡਾ ਵਾ। ਤੇ ਮੈਂ ਯਾਰ ਪਹਿਲੇ ਹੋਇਆ ਇਹ ਛੱਛੋ ਪੰਜੇ, ਯਾਰ ਇਹ ਕਿਹੜਾ ਮੁੰਡਾ? ਫੇਰ ਜਦੋਂ ਤਾਂ ਹੋਇਆ, ਮੈਂ ਸ਼ਾਹ ਮੁੰਡਾ ਵਾ।
ਤੂੰ ਸਾਹਿਬ ਦੀਦੀ ਨੂੰ।
ਬੜੀ ਸ਼ੈਤਾਨ ਵਾ ਦਾ ਇਹ ਜਿਆਦੀ ਆ, ਜ਼ਿਆਦਾ ਸ਼ੈਤਾਨ ਵਾ ਨੂੰ।
ਆ ਬੜੀ ਚੀਜ਼।
ਲੈ ਭਾਈ, ਆ ਤੇਰੀ ਰਜਾਈ ਵੀ ਆ ਗਈ ਓ।
ਮੈਂ ਵੇਖ ਕਰਾਂ ਨਹੀਂ ਪਾ ਸਕਦੀ।
ਹਾਂਜੀ।
ਉਹੀ ਇੱਕ ਜੀ ਸੌ।
ਆਹ ਇਹਦੇ ਨਾਲੋਂ ਵੀ ਜ਼ਿਆਦਾ ਸੋਹਣੀ ਆ।
ਦੇਖਿਓ ਜੋਤੀ।
ਜਿਹੜੀ ਮਰਜ਼ੀ ਪਰ ਜਿਹੜੀ ਮੈਨੂੰ ਦਿੱਤੀ ਆ, ਮੈਨੂੰ ਤੇ ਉਹੀ ਰਹਿਣੀ ਆ।
ਉਹ ਲੜ।
ਜੋਤੀ ਭਾਜੀ, ਆ ਜ਼ਿਆਦਾ ਬਦਲ ਗਏ। ਪਤਾ ਕੀ ਕਹਿੰਦੇ? ਕੋਈ ਗੱਲ ਨਹੀਂ, ਅਸੀਂ ਇੱਕ ਚ ਹੀ ਸੌਂ ਜਾਣਾ ਸੀ ਹੁਣੇ ਆਂਦੇ।
ਆ ਜਿਆਦੀ ਵਧੀਆ ਹੀ।
ਓਏ ਤੁੱਲ ਹੁਣ ਆ ਭਾਰੀ, ਜਿਹੜੀ ਭਾਰੀ ਉਹ ਵਧੀਆ।
ਭਾਰੀ ਭੂਰੀ ਤੇ ਨਹੀਂ ਪਤਾ।
ਮੈਨੂੰ ਤੇ ਜਿਹੜੀ ਦਿੱਤੀ ਆ, ਮੈਂ ਤੇ ਉਹੀ ਰੱਖਣੀ ਆ ਨਾ।
ਆਹੋ, ਉਹੀ ਦੇਣੀ ਹੁਣ, ਸਾਡੇ ਕੋਲ ਹੈ ਨਹੀਂ ਭਰਾਵਾ, ਉਹੀ ਕੀ ਦੇਤੀ ਆ।
ਭਾਰੀ ਭੂਰੀ ਦਾ ਤੇ ਨਹੀਂ ਮੈਨੂੰ ਪਤਾ।
ਹੋਰ ਉਹਦੀ ਬੋਲੀ ਕਿਹੜੀ ਬਾਬੇ ਦੀ ਦੇਣੀ।
ਪੋਲੀ ਬੜੀ, ਭਾਰੀ ਦਾ ਨਹੀਂ ਮੈਨੂੰ ਪਤਾ।
ਰਜਾਈਆਂ ਵਧੀਆ ਵਧੀਆ ਬੜੀਆਂ ਉੱਥੇ, ਇਹ ਗੱਲ ਹੈ ਵਾ।
ਬਾਬਿਆਂ ਨੂੰ ਵੀ ਅਸੀਂ ਦੋ ਦੋ ਰਜਾਈਆਂ ਹੀ ਦਿੱਤੀਆਂ।
ਅੱਛਾ।
ਉਦਾਂ ਨਾ ਇਹਨਾਂ ਰਜਾਈਆਂ ਦਾ ਇਹ ਆ ਕਿ ਨਾ ਕੋਈ
ਇਹ ਵਿਆਹ ਦੇ ਵਿੱਚ ਅਸੀਂ ਹਲੇ ਹੋਰ ਲਿਆਉਣੀਆਂ ਵਾ। ਵਿਆਹ 'ਚ ਦੱਸਦੇ ਚ ਫਿਰ ਇਦਾਂ ਹੀ ਥੱਲੇ ਥੁੱਲੇ ਵਿਛਾਵਾਂਗੇ ਗੱਦੇ ਗੁੱਦੇ, ਪ੍ਰਾਹੁਣੇ ਜਾਂਦੇ ਜਾਣੇ।
ਭਰਾਵਾ, ਅਸੀਂ ਕੰਬਲ ਲਿਆਂਦਾ ਬੜਾ ਰੇਸ਼ਮੀ ਜਿਹਾ ਵਾ। ਤੇ ਉਹ ਮੈਂ ਲਿਆਂਦਾ, ਮੈਂ ਕਿਹਾ ਸਾਰੀ ਉਮਰ ਸਾਂਭ ਸਾਂਭ ਨਵੀਆਂ ਚੀਜ਼ਾਂ ਰੱਖ ਲਈਦੀਆਂ ਪ੍ਰਾਹੁਣਿਆਂ ਲਈ, ਪ੍ਰਾਹੁਣਿਆਂ ਲਈ, ਆਪ ਤੇ ਲਈਦੀਆਂ ਹੀ ਨਹੀਂ ਆ।
ਆਹੋ।
ਆਪ ਆਖੀਦਾ ਆ ਇਦਾਂ ਦੀਆਂ ਚੀਜ਼ਾਂ ਲੈ ਲੂ ਕੇ ਸਾਰ ਲਈਏ, ਐਤਕੀ ਨਵੀਆਂ ਚੀਜ਼ਾਂ ਲੈਣੀਆਂ, ਆਪਾਂ ਵੀ ਨਵੀਆਂ ਚੀਜ਼ਾਂ ਲੈ ਕੇ। ਉਹ ਜਿੱਦਣ ਦਾ ਲਿਆਂਦਾ ਹੌਸਲਾ ਹੀ ਨਹੀਂ ਪੈਂਦਾ।
ਉਹ ਲਾਗੀ ਪੈਣਾ ਵੀਰ ਜੀ ਨਿਆਣੇ ਨਿੱਕੇ।
ਇਹ ਨਾ ਆ ਜਿਹੜੀ ਚੀਜ਼ ਦੀਦੀ ਆਖਣ ਡਈ ਨਾ, ਇਹ ਕੱਪੜਿਆਂ ਨਾਲ ਵੀ ਹੁੰਦੀ ਆ। ਜਦੋਂ ਅੱਗੇ ਕੱਪੜੇ ਲਈਦੇ ਸੀ ਨਾ, ਜਿਹੜੀ ਚੀਜ਼ ਜ਼ਿਆਦੀ ਵਧੀਆ ਪਸੰਦ ਹੋਣੀ ਨਾ, ਤੇ ਉਹ ਸਾਂਭ ਸਾਂਭ ਰੱਖਣੀ ਕਿ ਖਾਸ ਪ੍ਰੋਗਰਾਮ ਤੇ ਪਾਵਾਂਗੇ। ਤੇ ਜਿੱਦਣ ਉਹ ਪਾ ਲੈਣੀ ਨਾ, ਤੇ ਉਦਣ ਹੋਰ ਕਿਸੇ ਨੇ ਇੰਨਾ ਵਧੀਆ ਤਿਆਰ ਨਹੀਂ ਹੋਇਆ ਹੋਣਾ। ਜਿੱਦਾਂ ਆਪ ਜ਼ਿਆਦਾ ਵਧੀਆ ਹੋ ਜਾਣਾ ਤੇ ਇਦਾਂ ਲੱਗੀ ਜਾਣਾ, ਯਾਰ ਜ਼ਿਆਦਾ ਨਹੀਂ ਕਰ ਲਿਆ ਅੱਜ, ਜ਼ਿਆਦਾ ਨਹੀਂ ਓਵਰ ਨਹੀਂ ਤਿਆਰ ਹੋ ਗਏ। ਇਹ ਚੀਜ਼ ਵੀ ਹੋ ਜਾਂਦੀ। ਬੜੇ ਉਤਲੇ ਲੈਵਲ ਤੇ ਭਾਜੀ ਕੰਮ ਚੱਲਣ ਡਿਆ।
ਸਹੀ ਗੱਲ ਆ। ਆਹ ਇਸ ਚੀਜ਼ ਦਾ ਜਿਹੜਾ ਸ਼ੌਂਕ ਵਾ ਨਾ, ਇਹ ਮੇਰੇ ਹਿਸਾਬ ਨਾਲ ਜਦੋਂ ਮੈਂ ਚੌਥੀ ਕਲਾਸ ਦੇ ਵਿੱਚ ਵਾ ਨਾ, ਉਦੋਂ ਤੋਂ ਹੀ ਪੈ ਗਿਆ ਸੀ।
ਮੇਰੇ ਵਾਲਾ।
ਨਹੀਂ ਡਿਆ ਇਹ ਹੁਣ ਜਿਹੜਾ ਪੁੱਛ ਪਿਆ।
ਖੇਡਿਆ ਜਾਂਦਾ ਨਹੀਂ ਪਰ ਕੀੜਾ ਨਹੀਂ ਹਟਦਾ ਨਾ।
ਹਾਂ, ਨਹੀਂ ਖੇਡਾਂਗੇ, ਖੇਡਣਾ ਕਿਉਂ ਨਹੀਂ?
ਮੈਂ ਤੇ ਤੁਹਾਨੂੰ ਆਖਣ ਡਿਆ ਵਾਂ ਵੀ ਆਓ ਇੱਥੇ ਰਹੋ, ਆਪਾਂ ਮੈਚ ਖੇਡ ਕੇ ਆਉਂਦੇ ਦੋ ਚਾਰ।
ਖੇਡਣ ਜਾਵਾਂਗੇ ਖੇਡਣ۔
ہیں؟
ਅਸਲ 'ਚ ਮੈਂ ਸਾਊਦੀ ਅਰਬ ਸੀ ਨਾ, ਮੈਂ ਉੱਥੇ ਵੀ ਨਹੀਂ ਛੱਡੀ ਕ੍ਰਿਕਟ।
ਕ੍ਰਿਕਟ ਦਾ
ਵੀਰਵਾਰ ਨੂੰ ਰਾਤ ਨੂੰ, ਸ਼ੁੱਕਰਵਾਰ ਨੂੰ ਰਾਤ ਨੂੰ ਪਾਕਿਸਤਾਨੀਆਂ ਨਾਲ ਟੇਪ ਬਾਲ ਚੱਲਦੀ ਹੁੰਦੀ ਸੀ ਬੜੀ।
ਉੱਥੇ ਟੇਪ ਬਾਲ ਹੀ ਚੱਲਦੀ, ਮੈਂ ਵੀ ਖੇਡੀ ਉੱਥੇ।
ਮੈਂ ਲੈਦਰ ਦੀ ਗੇਂਦ ਨਾਲ ਅੱਜ ਤੱਕ ਨਹੀਂ ਖੇਡਿਆ।
ਹਾਂ।
ਪਰ ਹੁਣ ਜਿੱਦਾਂ ਕਿੱਟ ਪਾਈ ਆ, ਪਤਾ ਲੱਗਦਾ ਵੀ ਕਿੱਟ ਪਾ ਕੇ ਖੇਡਣਾ ਕਿੰਨਾ ਔਖਾ ਵਾ।
ਔਖਾ, ਔਖਾ।
ਹਨਾ?
ਮੁੰਡਾ, ਮੈਂ ਕੀ ਆਖਣ ਡਿਆ ਵਾਂ, ਆਪਣਾ ਪਰੌਣਾ ਤੁਹਾਡਾ ਕ੍ਰਿਕਟਰ ਬਣ ਗਿਆ ਵਾ, ਕਿੱਦਾਂ ਦਾ ਫੀਲਿੰਗ?
ਤੈਨੂੰ ਪਤਾ ਵਿੱਕੀ ਨੂੰ ਕਿੰਨਾ ਸ਼ੌਂਕ ਆ?
ਸਾਨੂੰ ਪਤਾ ਵਾ, ਸਾਡੀ ਕਨਵਰਸੇਸ਼ਨ।
ਮੈਂ ਪਤਾ ਕੀ ਸੋਚਦਾ ਵਾਂ?
ਹਾਂ।
ਮੈਂ ਸੋਚਦਾ ਕਦੋਂ ਸਾਹਿਬ ਮਾਸਾ ਤਾਂਹ ਹੋਊਗਾ ਤੇ ਮੈਂ ਇਹਦੇ ਨਾਲ ਖੇਡਿਆ ਕਰੂੰਗਾ। ਉਦੋਂ ਨੂੰ ਜਾਂ ਤਾਂ ਮੈਂ ਬੁੱਢਾ ਹੋ ਜਾਣਾ।
ਉਦੋਂ ਨੂੰ ਬੁੱਢਾ ਹੋਣਾ, ਇੱਧਰ ਮੈਨੂੰ ਲੱਗਦਾ ਹੀ ਨਹੀਂ ਇਹ ਕ੍ਰਿਕਟ ਕਰੁਕਟ ਵਾਲੇ ਇਹਦੇ ਸ਼ੌਂਕ ਹੋਣੇ ਆ।
ਨਹੀਂ, ਨਹੀਂ, ਹੈਗੇ ਆ।
ਹੈਗੇ ਆ?
ਨਾ, ਗੇਂਦ ਜਦੋਂ ਫੜਦਾ ਬੰਦੇ ਦਾ ਪਤਾ ਲੱਗ ਜਾਂਦਾ ਗੇਂਦ ਫੜਨ ਤੋਂ ਹੀ।
ਸਾਹਿਬ, ਕ੍ਰਿਕਟ ਖੇਡਣੀ ਆ?
ਬੈਟ ਬਾਲ ਖੇਡਿਆ ਕਰਨਾ?
ਬੈਟ ਬਾਲ, ਹਾਂ।
ਖੇਡਿਆ ਕਰਨਾ? ਆ ਜਾ ਫਿਰ।
ਹਾਏ, ਯਾਦੀ ਪੋਜੀਸ਼ਨ ਫਰੰਟ ਫੁੱਟ ਤੇ ਹੋਣੀ ਆ ਤੇਰਾ। ਨਹੀਂ ਸ਼ੌਂਕ, ਚਲੋ ਮੈਂ ਤੇ ਆਖਣ ਡਿਆ ਰਹੋ ਸਾਡੇ ਕੋਲ ਹਫ਼ਤਾ ਕੁ ਤੇ ਫੇਰ ਦੋ ਚਾਰ ਮੈਚ ਖਿਡਾ ਕੇ ਲਿਆਈਏ।
ਨਹੀਂ, ਆਉਣਾ ਵਾ ਮੈਂ।
ਜਦੋਂ ਮੋਨੂ ਆਊਗਾ ਨਾ, ਉਦੋਂ ਜਾਵਾਂਗੇ ਆਪਾਂ।
ਐਤਵਾਰ ਨੂੰ ਰਾਤ ਨੂੰ ਖੇਡਣ ਜਾਵਾਂਗੇ।
ਆਹੋ, ਜਾ ਕੇ ਆਵਾਂਗੇ ਉੱਥੇ, ਸ਼ਨੀਵਾਰ ਜਾਂ ਐਤਵਾਰ ਸ਼ਾਮਾਂ ਨੂੰ ਚੱਲਾਂਗੇ ਕਿਤੇ।
ਰਾਤ ਨੂੰ ਥੋੜਾ ਫਿਰ ਮੈਨੂੰ ਘੱਟ ਦਿਖਦਾ, ਦਿਨੇ ਖੇਡਾਂਗੇ।
ਨਹੀਂ ਨਹੀਂ, ਬਾਕਸ ਕ੍ਰਿਕਟ ਸਭ ਤੋਂ ਵਧੀਆ ਕੀੜਾ ਉੱਥੇ ਸ਼ਾਂਤ ਹੁੰਦਾ ਬੰਦੇ ਦਾ, ਬਾਕਸ ਕ੍ਰਿਕਟ। ਨਾਲੇ ਤੁਹਾਨੂੰ ਦੋ ਦਿਨ ਪਤਾ ਵੀ ਲੱਗੂ ਖੇਡਿਆ ਵਾ, ਉੱਥੇ ਜ਼ੋਰ ਬੜਾ ਲੱਗਦਾ ਈ, ਉੱਥੇ ਜ਼ੋਰ ਬੜਾ ਲੱਗਦਾ ਈ। ਹੁਣ ਸਾਹਿਬ ਦਾ ਨਾ ਜੀ ਕਰਨ ਡਿਆ ਵੀ ਕਿਹੜੇ ਵੇਲੇ ਲਾਹ ਕੇ ਤੇ ਮੈਨੂੰ ਫੜਾਵੇ ਸਮਾਨ ਤੇ ਮੈਂ ਪਾਵਾਂ। ਵੇਖਣ ਉਹ ਇਸ ਹਿਸਾਬ ਨਾਲ ਹੀ ਡਿਆ ਵਾ। ਸਤਿ ਸ੍ਰੀ ਅਕਾਲ, ਟਾਟਾ ਬਾਏ ਬਾਏ ਹੋ ਜਾਓ।
ਵਿੱਕੀ ਇੱਕ ਵੀਡੀਓ ਸ਼ੁਰੂ ਹੋਇਆ ਸੀ।
ਵਿੱਕੀ ਨੂੰ ਹੁਣ ਪੁੱਛੋ ਕਿ ਤੁਸੀਂ ਕੀ ਕਹਿੰਦੇ ਜੇ?
ਮਹਾਭਾਰਤ ਦੀ ਫੀਲਿੰਗ ਆਉਣ ਲੱਗ
ਭਾਜੀ।
ਜਗੀਰਦਾਰ ਦੇ ਵਿੱਚ ਮਾਤਾ ਸ਼੍ਰੀ, ਮੈਂ ਕਿਹਾ ਤੁਸੀਂ ਏਦਾਂ ਕਰੋ, ਮਾਤਾ ਸ਼੍ਰੀ।
ਮਾਤੇ।
ਮਾਤੇ ਨਹੀਂ ਕਿਹਾ, ਮਾਤਾ।
ਇੱਕ ਮਿੰਟ, ਇੱਧਰ ਗੱਲ ਸੁਣੋ ਕੀ
ਤੁਸੀਂ ਹੁਣ ਮੇਰੇ ਤੇ ਤੁਸੀਂ ਇਹਨਾਂ ਨੂੰ ਕੀ ਕਹਿ ਕੇ ਬੁਲਾਉਂਦੇ ਜੇ ਅੱਜ?
ਮੈਂ ਮਾਸੀ ਕਹਿਣਾ।
ਕਦੀ ਮਾਸੀ, ਕਦੀ ਭਾਬੀ।
ਭਾਬੀ, ਕਦੀ ਮਾਸੀ। ਜੋ ਦਾ ਆਉਂਦਾ ਰਿਸ਼ਤੇ, ਨਵੇਂ ਤੋਂ ਨਵਾਂ ਰਿਸ਼ਤਾ ਕੱਢ ਲੈਂਦੇ।
ਬਣਾਈ ਪਈ ਇਹਨੇ। ਆਪਾਂ ਇੱਕੋ ਥਾਂ ਤੇ ਰਹੇ।
ਤੇ ਯਾਰ ਤੁਸੀਂ ਠੀਕ ਇੱਕੋ ਥਾਂ ਤੇ ਰਹੇ, ਸਾਡੀ ਕੁੜੀ ਨੇ ਬਣਾ ਛੱਡੀ ਖਿਚੜੀ, ਇੰਨਾ ਚਿਰ ਉਹਨੂੰ ਨਹੀਂ ਪਤਾ ਵੀ ਕਿਹਨੂੰ ਕੀ ਕਹਿਣਾ, ਕਿਹਨੂੰ ਕੀ ਕਹਿਣਾ।
ਜਿੱਦਾਂ ਸਾਹਿਬ ਇਹਨਾਂ ਨੂੰ ਭੂਈ ਫੁੱਫੀ ਕਹਿੰਦਾ ਵਾ, ਤੇ ਮੈਂ ਵੀ ਹੁਣ ਸ਼ੁਰੂ ਤੋਂ ਭਾਬੀ ਕਹਿੰਨੀ ਆਈ ਆ ਤੇ ਮੈਂ ਭਾਬੀ ਕਹਿੰਨੀ ਆ।
ਮੈਂ ਵੀ ਪਹਿਲਾਂ ਭੂਆ ਹੀ ਕਹਿਣਾ ਹੁੰਦਾ ਸੀ ਸੰਦੀਪ ਦੀਦੀ ਨੂੰ, ਤੇ ਬਾਅਦ ਚ ਹੌਲੀ ਹੌਲੀ ਦੀਦੀ, ਦੀਦੀ, ਦੀਦੀ ਆ ਗਿਆ।
ਹੋ ਗਿਆ ਤੇ ਇਹਨੇ ਰਿਸ਼ਤਾ ਦੀਦੀ ਦੇ
ਦੀਦੀ ਤੇ ਬਦਲਤਾ।
ਭਰਾਵਾ, ਸੁਣ ਲਓ ਸਾਹਿਬ ਦੀ ਗੱਲ। ਸਕੂਲੋਂ ਆਇਆ ਤੇ ਮੈਂ ਉਹਦੀ ਯੂਨੀਫਾਰਮ ਉਤਾਰਨ ਡਈ ਤੇ ਕਹਿੰਦਾ, "ਮੇਰੀ ਮੰਮਾ ਕਿੱਥੇ ਆ? ਮੇਰੀ ਮੰਮਾ ਕਿੱਥੇ ਆ?" ਤੇ ਮੈਂ ਕਿਹਾ ਵੀ ਮੈਂ ਤੇਰੀ ਮੰਮਾ ਵਾਂ। ਕਹਿੰਦਾ, "ਨਹੀਂ, ਤੁਸੀਂ ਤੇ ਮੇਰੀ ਭੂਈ ਜੀ ਜੇ, ਮੇਰੀ ਮੰਮੀ ਕਿੱਥੇ ਆ?"
ਨਿਆਣੇ ਨੇ ਜੋ ਸਿੱਖਿਆ ਉਹੀ ਕਿ।
ਦੂਜੇ ਵੱਲ ਵੇਖ ਕੇ ਕਰ ਜਾਂਦਾ ਵਾ ਕਿ।
ਸ਼ੁਰੂ ਤੋਂ ਜੋ ਕਹਿਣ ਹੋਈਏ, ਮੂੰਹ ਉਹ ਚੜ੍ਹ।
ਹੁਣ ਤੁਸੀਂ ਜਲੰਧਰ ਜਾਣਾ?
ਸਾਹਿਬ ਵਾ ਉਹ ਕਪੱਤਾ ਵਾ ਤੇ ਜਿਹੜੀ ਮਿਹਰ ਵਾ ਉਹ ਠੰਡੀ ਆ।
ਪਰ ਸਾਹਿਬ ਜਿਹੜਾ ਉਹ ਕਪੱਤ ਕਰਕੇ ਤੇ ਨਾਂ ਮਿਹਰ ਦਾ ਹੀ ਲਾਉਂਦਾ, ਸ਼ੈਤਾਨੀ ਕਰਕੇ ਤੇ ਨਾਂ ਮਿਹਰ। ਉਂਗਲ ਵਿਖਾਈ ਆਪਣੀ ਰਾਤ ਵੀ ਮੇਰੀ ਉਂਗਲ ਦੇ ਤੀ, ਇਹਨੂੰ ਦੱਸਿਆ ਮੈਂ ਚਪੇੜ ਵੀ ਮਾਰ ਕੇ ਆਇਆ ਉਹਦੇ।
ਸੱਟ ਲਾਤੀ ਆ ਦੀਦੀ ਨੇ।
ਉਹ ਬੂਹੇ ਦੇ ਮਗਰ।
ਆਹੋ, ਹੈ ਉਦਾਂ ਇੱਕੋ ਜਿਹੇ ਨਿਆਣਿਆਂ ਦਾ ਹਿਸਾਬ ਕਿਤਾਬ ਇੱਕੋ ਜਿਹਾ ਹੀ ਆ। ਇੱਕ ਆਡਾ ਅੰਦਰ ਰੋਣ ਡਿਆ।
ਮਰਜ਼ੀ ਵੈਸੇ
ਉਹ ਉਦੋਂ ਕੁੱਟਦੀ ਆ ਜਦੋਂ ਜ਼ਿਆਦਾ ਹੀ ਚਿੜੀ ਹੋਵੇ ਤੇ ਜਦੋਂ ਇਹਨੂੰ ਜ਼ਿਆਦਾ
ਤੇ ਥਾਪੜਦੀ ਆ ਫਿਰ ਕਿਤੇ ਇਹਨੂੰ।
ਫੇਰ ਉਹ ਥੱਪ ਥੱਪ ਮਾਰ।
ਮੋਰ ਬਣਾਉਂਦੀ ਫਿਰ।
ਮੋਰ ਫਿਰ ਬਣਾਉਣਾ ਹੀ।
ਕੱਢਦੀ ਗੁੱਸਾ ਕੇ।
ਤੇ ਉਦਾਂ
ਗੱਲਾਂ ਪਤਾ ਨਹੀਂ ਕੀ ਗੱਲਾਂ ਕਰੀ ਜਾਊਗੀ।
ਚਪੇੜਾਂ ਉਹਦੇ ਕੋਲੋਂ।
ਗੱਲਾਂ ਪਤਾ ਨਹੀਂ ਕੀ ਕਰੀ ਜਾਂਦੀ ਰਹਿੰਦੀ।
ਪਿਆਰ ਕਰਦੀ ਆ, ਉਹ ਤਾਂ ਨਹੀਂ ਕੁਛ ਕਹਿੰਦੀ।
ਇੱਕ ਦਿਨ ਉਹਨੂੰ ਮੈਂ ਕਿਹਾ ਕਿ ਇਹਨੇ ਤੈਨੂੰ ਕੁੱਟਿਆ ਵਾ ਤੇ ਚੱਲ ਮੈਂ ਇਹਨੂੰ ਫੜਦੀ ਤੇ ਤੂੰ ਇਹਨੂੰ ਕੁੱਟ। ਤੇ ਦੇਖੋ ਕਿੱਡੇ ਚਪੇੜਾਂ ਮਾਰੇ। ਮੈਂ ਕਿਹਾ ਆਹ ਕੀ ਮਾਰਨ ਡਈ ਆ? ਉਹਨੂੰ ਦੁੱਖ ਲੱਗਦਾ ਅਸਲ 'ਚ, ਉਹ ਮਾਰ ਨਹੀਂ ਸਕਦੀ ਕਿਸੇ ਨੂੰ।
ਕੁੜੀਆਂ ਫਿਰ ਇਦਾਂ ਹੁੰਦੀਆਂ ਨਾ।
ਏਦਾਂ ਦੁੱਖ ਜਰਦੀ।
ਧੀਆਂ ਦਾ ਫਿਰ ਹੁਣ ਇਮੋਸ਼ਨਲ ਕਰਦੀ ਹੈ, ਧੀਆਂ ਦੇ ਫਿਰ ਦਿਲ ਹੋਰ ਹੁੰਦੇ ਨਾ।
ਜਿਹਨੂੰ ਵੀ ਫੜੀਏ ਨਾ।
ਮੁੰਡਿਆਂ ਦੇ ਦਿਲ ਹੋਰ ਹੁੰਦੇ, ਧੀਆਂ ਦੇ ਦਿਲ ਹੋਰ ਹੁੰਦੇ ਨਾ, ਤਾਂ ਹੀ।
ਗੁੱਸਾ ਨਹੀਂ ਕੱਢਦੀਆਂ ਉਹਨਾਂ ਨੂੰ, ਸਿਰਫ ਇੱਕ ਫਿਰ ਮੁੜ ਕੇ ਘਰ ਵਾਲਾ ਲੈ ਕੇ ਦਈਦਾ।
ਵਿੱਕੀ ਭਾਜੀ ਐ ਕਰਕੇ ਐ ਬਾਂਹ ਕੀਤੀ ਤੇ ਆਂਦੀ ਆਕੜ ਲੈਣ ਡਿਆ ਵਾ। ਮੈਂ ਕਿਹਾ ਡਰਨ ਡਿਆ ਤੇਰੇ ਤੋਂ ਵੀ।
ਇੱਕ ਇਹ ਘਰ ਵਾਲਾ ਲੈ ਕੇ ਦੇਈਦਾ, ਉਹਦੇ ਤੇ ਗੁੱਸਾ ਕੱਢਦੀਆਂ। ਵੇਖ ਗੱਲ ਵੇਖ। ਤੇ ਘਰ ਵਾਲੇ ਨਹੀਂ ਕੱਢਦੇ?
ਕੌਣ?
ਤੁਸੀਂ।
ਘਰ ਵਾਲੇ ਤਾਂ ਸਾਰਿਆਂ ਨਾਲ ਲੜ ਪੈਂਦੇ ਵਿਚਾਰੇ।
ਨਾ ਹਟੋ, ਨਾ ਹਟੋ, ਲੜਨਾ ਪਿਓ ਹੁਣ ਤੁਸੀਂ। ਤੁਸੀਂ ਲੋਏ ਲੋਏ ਜਾਓ ਆਪਣਾ ਜਿੱਥੇ ਜਾਣ ਡੇ ਆ। ਕਿੱਥੇ ਜਾਣਾ ਹੁਣ ਤੁਸੀਂ? ਜਲੰਧਰ? ਚਲ ਠੀਕ।
ਮੈਨੂੰ ਮੈਂਸ਼ਨ ਕੀਤਾ ਸਪੈਸ਼ਲ ਦੋ ਤਿੰਨ ਵਾਰੀ।
ਨਹੀਂ, ਮੇਰਾ ਵਲੌਗ ਉਦੋਂ ਜਦੋਂ ਨੂੰ ਪੈਣਾ, ਉਦੋਂ ਤੇ ਤੁਸੀਂ ਜਲੰਧਰ ਦੋ ਵਾਰ ਹੋਣਾ ਵਾ। ਵਲੌਗ ਕੀ ਪਤਾ ਹਲੇ ਕਿੱਦਣ ਐਡਿਟ ਹੋਣਾ, ਕਿੱਦਣ ਪੈਣਾ ਵਾ।
ਕਿਉਂਕਿ ਘਰ ਮਿਸਤਰੀ ਲੱਗੇ ਇਦਾਂ।
ਚਲੋ, ਸਤਿ ਸ੍ਰੀ ਅਕਾਲ।
ਜਾਂਦਾ ਕਿਤੇ ਬੜੇ ਹਿਸਾਬ ਨਾਲ ਜਾਈਦਾ ਵਾ ਫਿਰ ਰੋਟੀ।
Thank you for coming.
ਖਿਡਾਰੀ।
ਲੈ ਵੀ ਭਾਜੀ ਨੇ ਜੋ ਗੱਪ ਵਾਹੀ ਆ ਨਾ ਇਹਦੇ ਚ।
ਐਵੇਂ ਹੀ ਖੇਡਣ ਗਿਆ ਸੀ।
ਇੱਕ ਮਿੰਟ ਮੇਰੀ ਗੱਲ ਸੁਣੋ, ਸਾਰੇ ਪਲੇਅਰ ਪਰੇ ਨੂੰ ਕਰਕੇ ਉਰੇ ਨੂੰ ਕਿ ਡਿਫੈਂਸ ਕਰਨ ਡੇ ਤੁਸੀਂ?
ਮੈਂ
ਪਿੱਚ ਤੇ ਪਰਲੇ ਬੰਨੇ ਨੂੰ, ਸਾਰੀ ਪੁੱਠੇ ਬੰਨੇ ਨੂੰ ਖਲੋਤੇ।
ਉਹ ਮੈਂ ਫੋਟੋ ਖਿਚਾਉਣ ਆਇਆ ਸੀ।
ਵਿਕਟਾਂ ਉਹਨੂੰ ਆ ਤੇ ਐ ਨੂੰ ਕਰਕੇ ਖਲੋਤਾ ਭਾਜੀ। ਕੌਣ ਬਣਾਉਣ ਡਿਆ ਵਾ ਇਹ? AI ਨੂੰ ਡਿਆ ਵਾ? ਪੰਜਾਬੀ ਜੀ ਬਬਲੂ ਆ।
GPT ਨਾਲ ਤੇ ਏਦਾਂ ਗੱਲ ਕਰੀਦੀ ਆ ਜਿੱਦਾਂ ਉਹ ਸਾਡੀ ਨੌਕਰਾਣੀ ਹੁੰਦੀ ਆ।
ਹਾਂ।
GPT ਨੂੰ ਜੋ ਵੀ ਆ।
ਉਹ ਕੀ ਹੈਗੇ ਰਾਮਗੜ੍ਹੀਏ?
ਨਹੀਂ ਲੱਗਣੀ ਡੁਪਲੀਕੇਟ।
ਮੰਮੀ ਨਹੀਂ। ਨਹੀਂ, ਪਰ AI ਵੀ ਕਰ ਦਿੰਦਾ ਲੱਕੜ ਦਾ ਕੰਮ, ਉਹ ਸਾਰਾ ਲੀੜੇ ਲੱਤੇ ਬਦਲ ਕੇ ਤੇ ਉਧਰ ਵੀਰ ਦਾ।
ਉਹ ਗੱਲ ਹੋ ਗਈ, ਪਾਪਾ ਜੀ ਰੋਟੀ ਕਿਉਂ ਨਹੀਂ ਖਾਣ ਆਏ? ਗੁਰਮੇਹਰ ਪਖੰਡ ਕਰਦੀ ਉਹ ਕੰਮ।
ਉਹੀ ਭਲਾ ਕਿਉਂ ਹੱਸੇ ਆ? ਤੇ AI ਕਿਹੜਾ ਕੋਈ ਬੰਦਾ ਵਾ ਮੰਮੀ?
ਟੈਕਨੋਲੋਜੀ ਆ ਕੋਈ।
ਆਹੋ। ਪਰ ਉਹ ਗੱਲ ਰਲ ਗਈ ਨਾ ਭਾਜੀ ਵਾਂਗੂ।
ਚਲੋ।
ਆਇਓ ਫੇਰ ਕਿਸੇ ਦਿਨ ਖੇਡਣ, ਕ੍ਰਿਕਟ ਖੇਡ ਕੇ ਆਉਣੇ ਆਪਾਂ, ਇਹ ਬਾਕਸ ਕ੍ਰਿਕਟ ਚੱਲਦੇ ਆ। ਸਤਿ ਸ੍ਰੀ ਅਕਾਲ। ਧੱਕੇ ਨਾਲ ਗੱਡੀ 'ਚ ਵਾੜੀ ਜਾਂਦੇ।
ਮਿਲ ਤੇ ਲੈ ਹੁਣ ਇੱਕ ਵਾਰੀ।
ਵੇਖ ਕੇ ਵੇਖ ਵੇਖ ਕਿੱਡੀ ਛੇਤੀ ਗੱਲ ਬਦਲੀ ਓ। ਧੂ ਧੂ ਕੇ ਗੱਡੀਆਂ 'ਚ ਵਾੜਨ ਡੇ ਤੁਸੀਂ ਹੁਣ ਉਹਨਾਂ ਨੂੰ।
ਸਬੂਤ।
ਓਦਾਂ ਇੱਕ ਗੱਲ
ਨਹੀਂ, ਪ੍ਰੂਫ।
ਗੱਲ ਇਹ ਆ ਨਾ, ਥੋੜਾ ਲੇਟ ਹੋ ਗਿਆ ਨਾ ਕੰਮ। ਜ਼ਬਾਨ ਹੀ ਆ।
ਇਹ ਤੇ ਇਲਜ਼ਾਮ ਆ।
ਜ਼ਬਾਨ ਹੀ ਆ।
ਜ਼ਬਾਨਾਂ ਕੌਣ ਮੰਨਦਾ? ਜ਼ਬਾਨਾਂ ਚੱਲਦੀਆਂ ਹੁੰਦੀਆਂ ਤੇ ਕਿਤਾਬਾਂ ਨਾਲ ਭਰੀਆਂ ਹੁੰਦੀਆਂ ਐਗਰੀਮੈਂਟਾਂ ਦੇ ਨਾਲ।
ਠੀਕ ਆ ਭਰਾਵਾ।
ਚੰਗਾ ਮੰਮੀ ਜੀ।
ਕੀ ਹੋ ਗਿਆ ਵਾ?
ਆਹ ਈ ਡੱਬੀਆਂ ਕਿੱਥੇ ਵਾੜਦੇ?
ਕਿੱਥੇ ਲੁਕਾਈ ਵੇਖ।
ਕੀ ਲੁਕਾਇਆ ਵਾ?
ਕਿਹੜੀ ਡੱਬੀ?
ਇਹਦਾ ਇੱਕ ਕੰਮ ਪੁੱਠੇ ਹੀ ਆਗੇ। ਗਾੜੀ, ਗਾੜੀ, ਗਾੜੀ ਕਤੂਰਾ ਬਿਠਾ। ਓਏ, ਆਹ ਕਤੂਰਾ ਤੇ ਦੇ ਜਾ ਆਪਣਾ। ਅੱਛਾ, ਚਲੋ ਫਿਰ ਬਾਏ ਬਾਏ। ਚੱਲ ਚੰਗਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। Bye bye, Tata. ਕੀ ਆਂਦਾ ਵਾ ਇਹਦੇ ਚੋਂ? ਪਤਾ ਨਹੀਂ ਕੀ ਬਿਸਕੁਟ ਬੁਸਕੁਟ ਨਿਕਲ ਆਉਣਾ।
ਪੈਸੇ ਨਹੀਂ ਆ।
ਅੱਛਾ, ਤੇਰੇ ਪਾਸ ਮੈਂ।